P S D news channel ਵੱਲੋਂ ਸਾਰਿਆਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਵੱਲੋਂ ਜਨਹਿਤ ਨੂੰ ਧਿਆਨ ਵਿੱਚ ਰੱਖ ਕੇ ਕੀਤੇ ਜਾ ਰਹੇ ਕਾਰਜਾਂ ਦਾ ਰੀਵਿਊ ਕਰਨ ਲਈ ਇੱਕ ਵਿਸ਼ੇਸ਼ ਮੀਟਿੰਗ ਪਠਾਨਕੋਟ ਦੇ ਸਵੀਮਿੰਗ ਪੂਲ ਹਾਲ ਵਿਖੇ ਆਯੋਜਿਤ ਕੀਤੀ ਗਈ। ਮੀਟਿੰਗ ਵਿੱਚ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਅਤੇ ਸ੍ਰੀ ਸਵਾਰਨ ਸਲਾਰੀਆ, ਪ੍ਰਦੇਸ਼ ਉਪ ਪ੍ਰਧਾਨ ਆਮ ਆਦਮੀ ਪਾਰਟੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਮੀਟਿੰਗ ਵਿੱਚ ਹੋਰਨਾਂ ਤੋਂ ਇਲਾਵਾ ਅਮਨਦੀਪ ਸੰਧੂ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਪਠਾਨਕੋਟ, ਵਿਭੂਤੀ ਸ਼ਰਮਾ, ਹਲਕਾ ਇੰਚਾਰਜ ਪਠਾਨਕੋਟ, ਅਮਿਤ ਮੰਟੂ, ਹਲਕਾ ਇੰਚਾਰਜ ਸੁਜਾਨਪੁਰ, ਸਤੀਸ਼ ਮੈਦਰੂ, ਚੇਅਰਮੈਨ ਦਾ ਹਿੰਦੂ ਕੋਆਪਰੇਟਿਵ ਬੈਂਕ ਪਠਾਨਕੋਟ, ਠਾਕੁਰ ਮਨੋਹਰ ਸਿੰਘ, ਚੇਅਰਮੈਨ ਨਗਰ ਪੰਚਾਇਤ ਨਰੋਟ ਜੈਮਲ ਸਿੰਘ। ਮੀਟਿੰਗ ਦੀ ਸ਼ੁਰੂਆਤ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਪੰਜਾਬ ਅਤੇ ਹੋਰ ਅਹੁਦੇਦਾਰਾਂ ਵੱਲੋਂ ਤਰਨਤਾਰਨ ਤੋਂ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਦੀ ਸੰਸਾਰਿਕ ਯਾਤਰਾ ਪੂਰੀ ਹੋਣ ਤੇ ਦੋ ਮਿੰਟ ਦਾ ਮੌਨ ਰੱਖਿਆ ਗਿਆ ਅਤੇ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਸੰਬੋਧਿਤ ਕਰਦਿਆਂ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਕਿਹਾ ਕਿ ਅੱਜ ਜ਼ਿਲ੍ਹਾ ਪਠਾਨਕੋਟ ਵਿੱਚ ਕਾਰਜ ਕਰ ਰਹੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਅਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਵਿਚਾਰ ਕੀਤਾ ਗਿਆ। ਉਨ੍ਹਾਂ ਕਿਹਾ ਕਿ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਵਿੱਚ ਜਨਹਿਤ ਨੂੰ ਧਿਆਨ ਵਿੱਚ ਰੱਖ ਕੇ ਸਾਰੇ ਵਿਕਾਸ ਕਾਰਜ ਕੀਤੇ ਜਾ ਰਹੇ ਹਨ ਅਤੇ ਜੋ ਵਿਕਾਸ ਕਾਰਜ ਅੱਜ ਤੱਕ ਨਹੀਂ ਹੋ ਸਕੇ, ਉਨ੍ਹਾਂ ਕਾਰਜਾਂ ਨੂੰ ਵੀ ਜਲਦੀ ਹੀ ਸ਼ੁਰੂ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਆਓ ਸਾਰੇ ਅਮਨਦੀਪ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਪਠਾਨਕੋਟ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਜ਼ਿਲ੍ਹਾ ਪਠਾਨਕੋਟ ਅੰਦਰ ਕੀਤੇ ਜਾ ਰਹੇ ਵਿਕਾਸ ਕਾਰਜਾਂ ਨੂੰ ਨੇਪਰੇ ਚਾੜ੍ਹੀਏ। ਸਮਾਰੋਹ ਦੇ ਅੰਤ ਵਿੱਚ ਨਵਨਿਯੁਕਤ ਜ਼ਿਲ੍ਹਾ ਪ੍ਰਧਾਨ ਅਮਨਦੀਪ ਸੰਧੂ ਦਾ ਮੂੰਹ ਮਿੱਠਾ ਕਰਵਾ ਕੇ ਸ਼ੁਭਕਾਮਨਾਵਾਂ ਦਿੱਤੀਆਂ। ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ, ਸਵਾਰਨ ਸਲਾਰੀਆ, ਪ੍ਰਦੇਸ਼ ਉਪ ਪ੍ਰਧਾਨ ਆਮ ਆਦਮੀ ਪਾਰਟੀ, ਅਮਨਦੀਪ ਸੰਧੂ, ਨਵਨਿਯੁਕਤ ਜ਼ਿਲ੍ਹਾ ਪ੍ਰਧਾਨ। ਕੈਮਰਾਮੈਨ ਦੇ ਨਾਲ ਪੱਤਰਕਾਰ ਨਿਰਵਾਚਨ ਲੂਥਰਾ ਦੀ ਖਾਸ ਰਿਪੋਰਟ। ਦੇਖੋ ਲਾਈਵ ਕਵਰੇਜ।
ਅ, ਦੇਖੋ, ਆਰਗੇਨਾਈਜੇਸ਼ਨ ਦਾ ਬਹੁਤ ਵੱਡਾ ਰੋਲ ਹੁੰਦਾ ਕਿਸੇ ਵੀ ਅੰਦੋਲਨ ਦੇ ਅੰਦਰ, ਕਿਸੇ ਵੀ ਪਾਰਟੀ ਦੇ ਅੰਦਰ। ਸੋ ਆਰਗੇਨਾਈਜੇਸ਼ਨ ਹੀ ਹੈ ਜਿਹੜੀ ਪਲਾਨ ਕਰਦੀ ਹੈ। ਸੋ ਉਸ ਪਲਾਨ ਦੇ ਰਾਹੀਂ ਅ, ਥੱਲੇ ਅ, ਜਨਤਕ ਤੌਰ ਤੇ ਲੋਕਾਂ ਨੂੰ ਗੱਲਾਂ ਲੈ ਕੇ ਜਾਣੀਆਂ ਹੁੰਦੀਆਂ ਜਿਹੜੀਆਂ ਪਾਰਟੀ ਦੇ ਏਜੰਡੇ ਜਾਂ ਪਾਰਟੀ ਦੀਆਂ ਪਾਲਿਸੀਆਂ ਨੇ। ਸੋ ਅ, ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਔਰ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅ, ਪੰਜਾਬ ਦੇ ਅੰਦਰ ਜਿੱਥੇ ਡਿਵੈਲਪਮੈਂਟ ਦੇ, ਵਿਕਾਸ ਦੇ ਕਾਰਜਾਂ ਦੇ ਉੱਤੇ ਪਾਰਟੀ ਅ, ਸਰਕਾਰ ਦਾ ਅ, ਕੰਮ ਚੱਲ ਰਿਹਾ, ਉਹਦੇ ਨਾਲ ਦੀ ਨਾਲ ਸੰਗਠਨ ਨੂੰ ਵੀ ਉਹਦੇ 'ਚ ਨਵੀਂ ਰੂਹ ਫੂਕਣ ਦੇ ਲਈ ਅ, ਨਵੇਂ ਸਾਥੀਆਂ ਨੂੰ ਨਵੀਆਂ ਡਿਊਟੀਆਂ ਦਿੱਤੀਆਂ ਗਈਆਂ ਨੇ। ਸੋ ਅੱਜ ਸਭ ਤੋਂ ਪਹਿਲਾਂ ਤਾਂ ਅ, ਸਾਡੇ ਜ਼ਿਲ੍ਹੇ ਦੇ ਅ, ਪ੍ਰਧਾਨ ਅਮਨਦੀਪ ਸੰਧੂ ਜੀ, ਜਿਨ੍ਹਾਂ ਦੀ ਅ, ਪਾਰਟੀ ਅਨਾਉਂਸਮੈਂਟ ਕੀਤੀ ਹੈ, ਸੋ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਇਹਦੇ ਨਾਲ ਨਾਲ ਹੋਰ ਛੋਟੀ ਛੋਟੀਆਂ ਅ, ਡਿਊਟੀਆਂ ਅ, ਜਿਹੜੀਆਂ ਹਲਕੇ ਵਾਈਜ਼, ਡਿਸਟ੍ਰਿਕਟ ਵਾਈਜ਼, ਵੱਖ-ਵੱਖ ਵਿੰਗਾਂ ਦੇ ਅੰਦਰ ਸਾਡੇ ਸਾਥੀਆਂ ਨੂੰ ਮਿਲਿਆ। ਸੋ ਮੁੱਖ ਤੌਰ ਤੇ ਜਿੱਥੇ ਅੱਜ ਇਸ ਕੋਆਰਡੀਨੇਸ਼ਨ ਨੂੰ ਅ, ਇੱਕ ਊਰਜਾ ਦੇਣ ਦਾ ਅ, ਕੰਮ ਕੀਤਾ ਸਾਡੇ ਸਾਰੇ ਸਾਥੀਆਂ ਨੇ, ਉਹਦੇ ਨਾਲ ਦੀ ਨਾਲ ਇਹ ਹੈ ਵੀ ਜਿਹੜੇ ਸਰਕਾਰ ਦੇ ਕਾਜ਼ ਨੇ, ਜਿਹੜੇ ਸਰਕਾਰ ਦੇ ਅ, ਕੰਮ ਆਰੰਭੇ ਹੋਏ ਆ, ਉਹਨਾਂ ਕੰਮਾਂ ਨੂੰ ਅ, ਪਿੰਡਾਂ ਦੇ ਅੰਦਰ, ਮੁਹੱਲਿਆਂ ਦੇ ਅੰਦਰ, ਸ਼ਹਿਰਾਂ ਦੇ ਵਿੱਚ ਹੋਰ ਫਾਸਟ ਕਰਨਾ। ਸੋ ਮੈਂ ਕਹਿ ਸਕਦਾ ਕਿ ਆਉਣ ਵਾਲੇ ਜਿਹੜੇ ਤੇਰਾਂ ਚੌਦਾਂ ਮਹੀਨੇ ਆ, ਪੰਦਰਾਂ, ਅ, ਰੌਕਟ ਦੀ ਰਫ਼ਤਾਰ ਵਾਂਗ ਪੰਜਾਬ ਦੇ ਵਿੱਚ ਕੰਮ ਹੋਣਗੇ। ਅ, ਉਹਦੇ ਲਈ ਮਤਲਬ ਜਿਹੜੀ ਲਗਾਤਾਰ ਅ, ਸਰਕਾਰ, ਪ੍ਰਸ਼ਾਸਨ ਕੰਮ ਕਰ ਰਿਹਾ। ਸੋ ਅ, ਜਿੱਥੇ ਨਵੇਂ ਸਾਥੀਆਂ ਨੂੰ ਮੁਬਾਰਕਾਂ ਮੇਰੇ ਵੱਲੋਂ, ਇਨਕਲੂਡ ਪ੍ਰਧਾਨ ਜੀ, ਉਹਦੇ ਨਾਲ ਦੀ ਨਾਲ ਅਸੀਂ ਪਠਾਨਕੋਟ ਜ਼ਿਲ੍ਹਾ, ਜਿਸ ਜ਼ਿਲ੍ਹੇ ਦੇ ਅੰਦਰ ਬਹੁਤ ਵੱਡੀ ਅਪਾਰ ਅ, ਜਿਹੜੀ ਮੈਂ ਕਹਿ ਸਕਦਾ ਵੀ ਸਪੇਸ ਹੈ ਆਮ ਆਦਮੀ ਪਾਰਟੀ ਦੇ ਅ, ਹੋਰ ਵਾਧੇ ਦੇ ਲਈ। ਸੋ ਅੱਜ ਚਾਹੇ ਹਲਕਾ ਭੋਆ ਹੋਵੇ, ਸੁਜਾਨਪੁਰ ਹੋਵੇ, ਅ, ਪਠਾਨਕੋਟ ਹੋਵੇ, ਔਰ ਪੰਜਾਬ ਦੇ ਅੰਦਰ ਇਹ ਮੈਂ ਸਮਝਦਾ ਕਿ ਹਿਸਟਰੀ ਹੈ ਕਿ ਹਰੇਕ ਪਰਿਵਾਰ ਦਾ ਜਿਹੜਾ ਬਿਜਲੀ ਦਾ ਯੂਨਿਟ ਹੈ, ਛੇ ਸੌ ਯੂਨਿਟ ਉਹਨਾਂ ਨੂੰ ਫ੍ਰੀ ਮਿਲਿਆ। ਨੌਕਰੀਆਂ ਮੈਰਿਟ ਤੇ ਮਿਲ ਰਹੀਆਂ ਨੇ, ਪੰਜਾਹ ਹਜ਼ਾਰ ਦੇ ਕਰੀਬ ਸਰਕਾਰੀ ਨੌਕਰੀਆਂ ਮਿਲੀਆਂ ਨੇ। ਤੇ ਖਾਸ ਕਰਕੇ ਜਿਹੜਾ ਡਰੱਗਸ ਦੇ ਉੱਤੇ ਸਰਕਾਰ ਨੇ ਹੱਲਾ ਬੋਲਿਆ, ਇਹ ਇਤਿਹਾਸ ਦੇ ਅੰਦਰ ਇੱਕ ਚਾਨਣ ਮੁਨਾਰੇ ਦੇ ਤੌਰ ਤੇ ਯਾਦ ਜਿਹੜਾ ਕੀਤਾ ਜਾਇਆ ਕਰੂਗਾ।
ਸਭ ਤੋਂ ਵੱਡੀ ਗੱਲ ਤੇ ਮੈਂ ਇਹ ਕਹਿਣਾ ਚਾਹੁੰਦਾ, ਅੱਜ ਤੇ ਪਾਰਟੀ ਦੀ ਲੀਡਰਸ਼ਿਪ ਨੂੰ ਬਹੁਤ ਬਹੁਤ ਮੁਬਾਰਕ ਸਾਡੀ ਲੁਧਿਆਣਾ ਸੀਟ ਜਿੱਤਣ ਤੇ, ਔਰ ਮੇਰੇ ਪ੍ਰਧਾਨ ਪਠਾਨਕੋਟ ਦੇ ਅਮਨ ਨੂੰ ਜਿਹਨੂੰ ਅੱਜ ਜ਼ਿੰਮੇਵਾਰੀ ਦਿੱਤੀ ਗਈ ਹੈ। ਮੈਂ ਯਕੀਨ ਨਾਲ ਕਹਿ ਸਕਦਾ ਕਿ ਇਹ ਤਿਆਰੀਆਂ ਸਾਰੀਆਂ ਜਿਹੜੀਆਂ ਅੱਜ ਡਿਸਕਸ ਹੋਈਆਂ ਨੇ, ਨਈ ਅਪਾਇੰਟਮੈਂਟ ਇੱਕੀ ਡਿਪਾਰਟਮੈਂਟ ਨੇ ਸਾਡੇ, ਔਰ ਇੱਕੀ ਡਿਪਾਰਟਮੈਂਟ ਕਾਫੀ ਠੰਡੇ ਪਏ ਹੋਏ ਸੀਗੇ, ਦੋ ਚਾਰ ਕੰਮ ਕਰ ਰਹੇ ਸੀਗੇ, ਬਾਕੀ ਅਪਾਇੰਟਮੈਂਟਾਂ ਨਹੀਂ ਹੋਈ ਸੀਗੀਆਂ, ਉਹ ਸਾਰੀਆਂ ਹੋ ਗਈਆਂ ਨੇ, ਕੁਝ ਕੁਝ ਹੋ ਜਾਣਗੀਆਂ। ਇੱਕੋ ਹੀ ਗੱਲ ਹੈ ਕਿ ਆਉਣ ਵਾਲਾ ਦੋ ਹਜ਼ਾਰ ਸਤਾਈ ਧਿਆਨ 'ਚ ਰੱਖਦੇ ਹੋਏ ਸਾਰਾ ਐਕਸ਼ਨ ਮੋਡ ਵਿੱਚ ਹੁਣ ਆਮ ਆਦਮੀ ਪਾਰਟੀ ਪੰਜਾਬ 'ਚ ਆਈ ਹੈ। ਮੈਂ ਯਕੀਨ ਨਾਲ ਕਹਿਣਾ ਕਿ ਅੱਜ ਤੁਹਾਡੇ ਸਾਹਮਣੇ ਹਰ ਬੰਦੇ ਦਾ ਕੰਮ ਹੋਏਗਾ, ਹਰ ਪਰਿਵਾਰ ਦਾ ਕੰਮ ਹੋਏਗਾ, ਔਰ ਜਿਹੜੇ ਕੰਮ ਪੈਂਡਿੰਗ ਪਏ ਹੋਏ ਸੀਗੇ ਸਾਡੇ ਮੈਨੀਫੈਸਟੋ ਦੇ ਹਿਸਾਬ ਨਾਲ, ਉਹ ਆਉਣ ਮੇਰੇ ਖਿਆਲ ਹੈ ਲਾਸਟ ਈਅਰ ਹੈ, ਸਾਰੇ ਪੂਰੇ ਹੋਣਗੇ।
ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਾਡੇ ਹਰਮਨ ਪਿਆਰੇ ਸੀਐਮ ਸਰਦਾਰ ਭਗਵੰਤ ਮਾਨ ਜੀ ਨੂੰ, ਸਾਡੇ ਸਾਰੀ ਟੌਪ ਲੀਡਰਸ਼ਿਪ ਨੂੰ, ਮਨੀਸ਼ ਸਿਸੋਦੀਆ ਜੀ ਸਾਡੇ ਅ, ਪੰਜਾਬ ਦੇ ਇੰਚਾਰਜ ਅਤੇ ਸਾਡੀ ਸਾਰੀ ਟੌਪ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਵਰਗੇ ਇੱਕ ਛੋਟੇ ਜਿਹੇ ਨਿਮਾਣੇ ਜਿਹੇ ਵਰਕਰ ਨੂੰ ਪਾਰਟੀ ਦੇ ਵਿੱਚ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇੱਥੇ ਡਿਸਟ੍ਰਿਕਟ ਇੰਚਾਰਜ ਦੇ ਤੌਰ ਤੇ ਸਿਰਫ ਔਰ ਸਿਰਫ ਸੰਗਠਨ ਲਈ ਕੰਮ ਕਰਨ ਆਇਆ, ਸੰਗਠਨ ਨੂੰ ਮਜ਼ਬੂਤ ਕਰਨ ਆਇਆ। ਗਰਾਸ ਰੂਟ ਲੈਵਲ ਤੇ ਵੀ ਸਾਡਾ ਸੰਗਠਨ ਜਿਹੜਾ ਹੈਗਾ ਉਹ ਕਿਤੇ ਇਗਨੋਰ ਨਾ ਹੋ ਜੇ, ਉਹਨਾਂ ਨੂੰ ਨਾਲ ਚਲਾਉਣ ਲਈ ਆਇਆ ਤੇ ਵੱਖ-ਵੱਖ ਥਾਵਾਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੇ ਮੇਰੀ ਡਿਊਟੀ ਲਗਾਈ ਹੈ, ਜਿਹਦੇ ਤਹਿਤ ਮੈਂ ਨਾ ਕਿ ਸਿਰਫ ਪਠਾਨਕੋਟ ਦੇ ਵਿੱਚ, ਬਲਕਿ ਸੁਜਾਨਪੁਰ ਦੇ ਕਾਫੀ ਖੇਤਰਾਂ ਦੇ ਵਿੱਚ, ਬਲਾਕਸ ਦੇ ਵਿੱਚ, ਵਾਰਡਸ ਦੇ ਵਿੱਚ ਤੇ ਹਰ ਇੱਕ ਵਿਲੇਜ ਦੇ ਵਿਲੇਜ ਤੱਕ ਮੈਂ ਆਪਣੀ ਪਹੁੰਚ ਕਰਨੀ ਹੈ ਤੇ ਉੱਥੇ ਉੱਥੋਂ ਦੇ ਲੋਕਾਂ ਨੂੰ ਪਾਰਟੀ ਦੇ ਪ੍ਰਤੀ ਜਾਗਰੂਕ ਕਰਨਾ ਹੈ ਤੇ ਪਾਰਟੀ ਦੀ ਨੀਤੀਆਂ ਦੇ ਨਾਲ ਦੱਸਣਾ ਹੈ। ਇਹੀ ਸੰਗਠਨ ਦਾ ਕੰਮ ਹੁੰਦਾ ਹੈ। ਇਸੇ ਕਰਕੇ ਸੰਗਠਨ ਹੁੰਦੀ ਹੈ ਕਿ ਸਰਕਾਰ ਦੀ ਨੀਤੀਆਂ ਗਰਾਸ ਰੂਟ ਲੈਵਲ ਤੇ ਪਹੁੰਚ।